ਅੱਜ ਦੀਵਾਲੀ ਦਾ ਸ਼ੁਭ ਮੌਕਾ ਹੈ ਔਰ ਤੁਸੀਂ ਬਾਜ਼ਾਰ ਦੇ ਵਿੱਚ ਲੋਕਾਂ ਨੂੰ ਮਿਲ ਜੁਲ ਰਹੇ ਹੋ, ਕਿਵੇਂ ਲੱਗ ਰਿਹਾ ਔਰ ਕੀ ਕਹਿਣਾ ਹੈ ਤੁਸੀਂ?
ਦੇਖੋ, ਦੀਵਾਲੀ ਦਾ ਖੁਸ਼ੀਆਂ ਦਾ ਤਿਉਹਾਰ ਹੈ, ਬੰਦੀ ਛੋੜ ਦਿਵਸ ਦਾ ਮੌਕਾ ਹੈ। ਸੋ ਸਾਰੇ ਪੰਜਾਬ ਵਾਸੀਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਔਰ ਮੈਂ ਆਪਣੇ ਜਿਹੜੇ ਮਿਹਨਤਕਸ਼ ਸਾਥੀ ਹੈ, ਉਹਨਾਂ ਨਾਲ ਖੁਸ਼ੀਆਂ ਸਾਂਝੀਆਂ ਕਰਦਾ ਹੁੰਦਾ, ਜਿਹੜੇ ਸਾਡੇ ਰਿਕਸ਼ੇ ਵਾਲੇ ਆ, ਸਾਡੇ ਰੇਹੜੀਆਂ ਵਾਲੇ ਆ, ਉਹਨਾਂ ਨਾਲ ਜੋ ਵੀ ਮਿਲ ਕੇ ਉਹਨਾਂ ਨੂੰ ਖੁਸ਼ੀਆਂ ਸਾਂਝੀਆਂ ਕਰੀਦੀਆਂ, ਉਹਨਾਂ ਨੂੰ ਦੀਵਾਲੀ ਦੀ ਵਧਾਈ ਦੇਈਦੀ ਹੈ। ਸੋ ਦੇ ਕੇ ਮੈਨੂੰ ਬੜਾ ਚੰਗਾ ਲੱਗਦਾ, ਬੜਾ ਪਿਆਰ ਕਰਦੇ ਆ। ਸੋ ਮੈਂ ਅਰਦਾਸ ਕਰਦਾ ਗੁਰੂ ਸਾਹਿਬ ਦੇ ਚਰਨਾਂ 'ਚ ਵੀ ਸਾਡੇ ਸਾਰੇ ਜੀਵਨ ਦੇ ਵਿੱਚ ਜਿਵੇਂ ਦੀਵਾਲੀ ਦੀ ਰਾਤ ਨੂੰ ਚਾਨਣ ਹੁੰਦਾ, ਉਵੇਂ ਗੁਰਬਾਣੀ ਦਾ ਚਾਨਣ ਹੋਵੇ ਤੇ ਅਸੀਂ ਪੰਜਾਬ ਨੂੰ ਅੱਗੇ ਲੈ ਕੇ ਜਾਈਏ, ਭਾਈਚਾਰੇ ਨਾਲ, ਏਕਤਾ ਨਾਲ ਤਰੱਕੀਆਂ ਦੀ ਰਾਹ ਤੇ ਪਾਈਏ। ਸੋ ਆਪ ਸਭ ਨੂੰ ਵੀ ਬਹੁਤ ਬਹੁਤ ਵਧਾਈ।
ਨਹੀਂ, ਤੂੰ ਨਵੀਂ ਨਵੀਂ ਪਿਰਤ ਨਹੀਂ ਪਾਈ। ਪਹਿਲਾਂ ਕੀ ਹੁੰਦਾ, ਇਹ ਅਖੀਰਲਾ ਸਾਲ ਜਿਹਨੂੰ ਚੋਣਾਂ ਦਾ ਸਾਲ ਕਿਹਾ ਜਾਂਦਾ ਸੀ, ਤੁਸੀਂ ਪਹਿਲੇ ਦਿਨ ਤੋਂ ਹੀ ਵੰਡੀ ਜਾਂਦੇ ਹੋ।
ਦੇਖੋ ਜੀ, ਚੋਣਾਂ ਤਾਂ ਆਪੇ ਆ ਗਈਆਂ ਵਿੱਚ, ਅਸੀਂ ਤਾਂ ਸੇਵਾਦਾਰ ਹਾਂ, ਸੇਵਾ ਗੁਰੂ ਸਾਹਿਬ ਸੇਵਾ ਲੈ ਰਹੇ, ਅਸੀਂ ਗੁਰੂ ਦਾ ਸ਼ੁਕਰਗੁਜ਼ਾਰ ਹਾਂ। ਸੇਵਕ ਕੋ ਸੇਵਾ ਬਣਾਈ, ਹੁਕਮ ਬੂਝ ਪਰਮ ਪਦ ਪਾਈ, ਇਹ ਗੁਰੂ ਸਾਹਿਬ ਦੀ ਕਿਰਪਾ ਹੈ ਜੀ।
ਸਰ, ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਆ ਸਰ?
ਦੇਸ਼ ਵਾਸੀਆਂ ਨੂੰ ਸੰਦੇਸ਼ ਹੈ ਕਿ ਇਸ ਮੌਕੇ ਤੇ, ਦੀਵਾਲੀ ਦੇ ਮੌਕੇ ਤੇ, ਬੰਦੀ ਛੋੜ ਦਿਵਸ ਦੇ ਮੌਕੇ ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਾਡੇ ਦੇਸ਼ ਵਾਸੀਆਂ ਨੂੰ ਏਕਤਾ ਨਾਲ, ਪਿਆਰ ਨਾਲ, ਇੱਕ ਦੂਜੇ ਦਾ ਹੱਥ ਫੜ ਕੇ ਅੱਗੇ ਵਧਣ ਦੀ ਤਾਕਤ ਬਖਸ਼ਣ। ਔਰ ਜਿਹੜਾ ਸਾਡਾ ਵਾਤਾਵਰਨ ਹੈ, ਜਿਹੜੇ ਹੜ੍ਹ ਆਉਂਦੇ ਨੇ, ਸੋਕੇ ਪੈਂਦੇ ਨੇ, ਇਹ ਕਲਾਈਮੇਟ ਜਿਹੜਾ ਚੇਂਜ ਕਰਕੇ ਹੈ ਔਰ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਨਾ ਉਹਦੇ 'ਚ ਬਹੁਤ ਵੱਡਾ ਇੱਕ ਕਾਰਕ ਹੁੰਦਾ। ਸੋ ਆਪਾਂ ਵਾਤਾਵਰਨ ਪ੍ਰਦੂਸ਼ਿਤ ਨਾ ਕਰੀਏ, ਗ੍ਰੀਨ ਦੀਵਾਲੀ ਮਨਾਈਏ, ਬੂਟੇ ਵੰਡੀਏ। ਜੇ ਕਿਸੇ ਨੂੰ ਸਦੀਵੀ ਚਾਨਣ ਕਰਨਾ ਕਿਸੇ ਦੀ ਜ਼ਿੰਦਗੀ ਦੇ ਵਿੱਚ, ਕਿਉਂਕਿ ਪਟਾਖਾ ਚਲਾਉਣ ਨਾਲ ਤਾਂ ਇੱਕ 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 ਪਲ ਦਾ ਚਾਨਣ ਹੁੰਦਾ। ਕਿਸੇ ਗਰੀਬ ਦੇ ਬੱਚੇ ਦੀ ਫੀਸ ਦੇ ਦਿਓ, ਕਿਸੇ ਮਰੀਜ਼ ਨੂੰ ਦਵਾਈ ਲੈ ਦਿਓ, ਕਿਸੇ ਦੀ ਛੱਤ ਪਵਾ ਦਿਓ। ਮਤਲਬ ਜੇ ਕਰਨਾ ਹੀ ਹੈ ਖਰਚਾ, ਕਿਸੇ ਗਰੀਬ ਦੇ ਬੱਚੇ ਨੂੰ ਘਿਓ ਹੀ ਲੈ ਦਿਓ, ਤਕੜਾ ਭਲਵਾਨ ਬਣੂਗਾ, ਕਿਸੇ ਪਲੇਅਰ ਦੀ ਮਦਦ ਕਰ ਦਿਓ। ਸੋ
ਅੱਜ ਤੁਸੀਂ 200 ਬੂਟਾ ਵੰਡਿਆ ਗੁੱਡ ਮਾਰਨਿੰਗ ਕਲੱਬ ਵੱਲੋਂ, ਉਹਦਾ ਪਊਗਾ ਪ੍ਰਭਾਵ?
ਬਹੁਤ ਪ੍ਰਭਾਵ ਪਏਗਾ। ਚੰਗਾ ਕੰਮ ਹਮੇਸ਼ਾ ਹੁੰਦਾ, ਚੰਗੇ ਕੰਮ ਦਾ ਬਹੁਤ ਵੱਡੇ। ਮੈਂ ਵਧਾਈ ਦਿੰਦਾ ਗੁੱਡ ਮਾਰਨਿੰਗ ਕਲੱਬ ਨੂੰ ਵੀ ਬਹੁਤ।
ਇੱਕ ਮਿੰਟ, 100 ਦੇ ਕਰੀਬ ਬੂਟਾ ਵੰਡ ਦਿੱਤੇ ਨੇ, ਉਹ ਲੈ ਕੇ ਚਲੇ ਗਏ ਨੇ। ਅੱਜ ਇਹ ਗ੍ਰੀਨ ਦੀਵਾਲੀ ਦਾ, ਪ੍ਰਦੂਸ਼ਣ ਰਹਿਤ ਦੀਵਾਲੀ ਦਾ ਜਿਹੜਾ ਆਪਾਂ ਹੋਕਾ ਦੇਣਾ। ਗੁੱਡ ਮਾਰਨਿੰਗ ਵੈਲਫੇਅਰ ਕਲੱਬ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜ ਲਗਾਤਾਰ ਜਾਰੀ ਨੇ। ਸਾਡੇ ਚੀਫ ਪੈਟਰਨ ਨੇ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਨੇ ਅੱਜ ਦੀਵਾਲੀ ਪ੍ਰਦੂਸ਼ਣ ਰਹਿਤ ਮਨਾਉਣ ਦਾ, ਵਾਤਾਵਰਨ ਬਚਾਉਣ ਦਾ ਹੋਕਾ ਦੇਣ ਲਈ, ਗ੍ਰੀਨ ਦੀਵਾਲੀ ਮਨਾਉਣ ਦਾ ਹੋਕਾ ਦੇਣ ਲਈ ਜਿਹੜਾ ਬੂਟੇ ਵੰਡਣ ਦਾ ਉਪਰਾਲਾ ਕੀਤਾ। ਸਾਡੇ ਪ੍ਰਧਾਨ ਡਾਕਟਰ ਮਨਜੀਤ ਸਿੰਘ ਢਿੱਲੋਂ ਜੀ, ਚੇਅਰਮੈਨ ਪੱਪੂ ਲਾਹੌਰੀਆ ਜੀ ਸਮੇਤ ਉਹਦੇ ਨਾਲ ਤੇ ਮੈਂਬਰ ਜਿੰਨੇ ਵੀ ਹਾਜ਼ਰ ਨੇ, ਸਾਰਿਆਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਆਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ ਕਿ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਇਸ ਦੀਵਾਲੀ ਦੇ ਮੌਕੇ ਤੇ, ਬੰਦੀ ਛੋੜ ਦਿਵਸ ਦੇ ਮੌਕੇ ਤੇ ਸਮਾਜ ਨੂੰ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਇਹ ਧਰਤੀ ਹੈ, ਪੰਜਾਬ ਹੈ ਸਾਡੇ ਬੱਚਿਆਂ ਦਾ, ਇਹਨੂੰ ਅਸੀਂ ਹਰਿਆ ਭਰਿਆ ਰੱਖਣਾ ਹੈ ਔਰ ਆਪਣੇ ਸੰਸਕ੍ਰਿਤਿਕ ਜਿਹੜੇ ਤਿਉਹਾਰ ਆ ਉਹ ਵੀ ਮਨਾਉਣੇ ਆ, ਆਪਣੀ ਸੰਸਕ੍ਰਿਤੀ ਨੂੰ ਵੀ ਪ੍ਰੀਜ਼ਰਵ ਰੱਖਣਾ ਹੈ। ਸੋ ਦੀਵਾਲੀ ਨੂੰ ਮਨਾਉਣ ਦੇ ਲਈ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਵੱਲੋਂ ਪ੍ਰਦੂਸ਼ਣ ਰਹਿਤ ਦੀਵਾਲੀ ਦਾ ਇੱਕ ਆਹਵਾਨ ਕੀਤਾ ਗਿਆ, ਜਿਹਦੇ ਤਹਿਤ ਅੱਜ 100 ਤੋਂ ਉੱਪਰ ਬੂਟੇ ਵੰਡ ਦਿੱਤੇ ਗਏ ਆ ਔਰ ਬੱਚਿਆਂ ਨੂੰ ਵੀ ਇਹ ਪ੍ਰੇਰਨਾ ਹੈ, ਇਹ ਉਹਨਾਂ ਤੋਂ ਆਸ ਕੀਤੀ ਜਾਂਦੀ ਹੈ ਕਿ ਆਪਾਂ ਆਪਣੇ ਵਾਤਾਵਰਨ ਨੂੰ ਸਵੱਛ ਰੱਖੀਏ, ਸਿਹਤਮੰਦ ਰੱਖੀਏ ਔਰ ਉਹਦਾ ਇੱਕੋ ਇੱਕ ਤਰੀਕਾ ਵੀ ਦਰਖਤ ਲਾਈਏ, ਬੂਟੇ ਲਾਈਏ। ਇਕੱਲੇ ਲਾਈਏ ਨਾ, ਉਹਨੂੰ ਪਾਲੀਏ ਵੀ। ਪਟਾਕਾ ਤਾਂ 1 ਮਿੰਟ 'ਚ ਖਤਮ ਹੋ ਜਾਂਦਾ, ਜਿਹੜੇ ਇਹ ਸਾਲਾਂ ਬੱਧੀ ਸਾਡੇ ਲਈ ਕੰਮ ਕਰਦੇ ਆ, ਵਾਤਾਵਰਨ ਨੂੰ ਸਾਫ਼ ਰੱਖਦੇ ਆ। ਸੋ ਮਾਂ-ਬਾਪ ਨੂੰ ਵੀ ਇਹ ਤਾਕੀਦ ਹੈ ਤੇ ਬੱਚਿਆਂ ਨੂੰ ਵਾਤਾਵਰਨ ਦੇ ਸੰਬੰਧੀ ਜਾਗਰੂਕ ਕਰੀਏ ਔਰ ਇਹ ਜਿਹੜਾ ਖੁਸ਼ੀਆਂ ਦਾ ਤਿਉਹਾਰ ਹੈ, ਦੀਵਾਲੀ ਦਾ ਤਿਉਹਾਰ ਹੈ, ਇਹਨੂੰ ਆਪਾਂ ਇੱਕ ਚੰਗੇ ਤਰੀਕੇ ਨਾਲ ਮਨਾਈਏ। ਔਰ ਜੇ ਹੋਰ ਤੁਸੀਂ ਸਦੀਵੀਂ ਕਰਨੀ ਹੈ ਦੀਵਾਲੀ ਦਾ ਆਪਦੀ, ਜਿੰਨਾ ਖਰਚਾ ਆਪਾਂ ਪਟਾਕਿਆਂ ਤੇ ਕਰਨਾ, ਉਹ ਕਿਸੇ ਗਰੀਬ ਦੇ ਬੱਚੇ ਨੂੰ ਘਿਓ ਹੀ ਲੈ ਕੇ ਦੇ ਦਿਓ ਜਿਹੜਾ ਖੇਡਦਾ, ਕਿਸੇ ਦੀ ਫੀਸ ਭਰ ਦਿਓ, ਕਿਸੇ ਮਰੀਜ਼ ਨੂੰ ਦਵਾਈ ਲੈ ਕੇ ਦੇ ਦਿਓ। ਪਟਾਕੇ ਚਲਾਉਣੇ, ਉਹ ਬਿਨਾਂ ਧੂੰਏਂ ਵਾਲੇ ਪਟਾਕੇ ਵੀ ਹੁੰਦੇ, ਉਹ ਵੀ ਚੱਲ ਸਕਦੇ ਆ। ਸੋ ਉਹ ਸਦੀਵੀਂ ਦੀਵਾਲੀ ਹੁੰਦੀ ਹੈ, ਸਦੀਵੀਂ ਖੁਸ਼ੀਆਂ ਵੰਡਣ ਦਾ, ਚਾਨਣ ਵਸਣ ਦਾ, ਵੰਡਣ ਦਾ ਇੱਕ ਕੰਮ ਹੁੰਦਾ। ਤੇ ਜਿਹੜੇ ਅਸੀਂ ਆਹ ਅੱਗ ਵਾਲੇ, ਬਰੂਦ ਵਾਲੇ ਪਟਾਕੇ, ਇਹਨਾਂ ਨਾਲ ਕਈ ਵਾਰੀ ਹੱਥ ਵੀ ਸੜ ਜਾਂਦੇ ਆ।
ਇਹ ਵਕਤੀ ਖੁਸ਼ੀ ਹੁੰਦੀ।
ਵਕਤੀ ਖੁਸ਼ੀ ਵੀ ਹੁੰਦੀ ਹੈ, ਨੁਕਸਾਨ ਵੀ ਵੱਡਾ ਹੋ ਜਾਂਦਾ, ਹੱਥ ਸੜ ਜਾਂਦੇ ਆ, ਅੱਖਾਂ ਦੇ ਵਿੱਚ ਵੀ ਪੈ ਜਾਂਦਾ। ਸੋ ਵਕਤੀ ਖੁਸ਼ੀ ਦੀ ਥਾਂ ਤੇ ਆਪਾਂ ਸਦੀਵੀ ਖੁਸ਼ੀ ਲਈਏ। ਦੀਵਾਲੀ ਸਾਡਾ ਸਾਰਿਆਂ ਦਾ ਸਾਂਝਾ ਤਿਉਹਾਰ ਆ, ਆਪਾਂ ਮਨਾਈਏ। ਬੰਦੀ ਛੋੜ ਦਿਵਸ ਸਾਡਾ ਸਾਰਿਆਂ ਦਾ ਦਿਵਸ ਹੈ, ਉਹਨੂੰ ਮਨਾਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।